ਨੰਨਾ ਰਾਮ, ਜਿਨ੍ਹਾਂ ਦੀ ਉਮਰ ਲਗਭਗ 66 ਸਾਲ ਹੈ, ਜਿਨ੍ਹਾਂ ਨੇ ਕਦੇ ਸਕੂਲ ਦਾ ਗੇਟ ਤੱਕ ਨਹੀਂ ਤੱਕਿਆ, ਪਰ ਉਸ ਬੰਦੇ ਨੇ ਆਪਣੇ ਜਜ਼ਬੇ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਆਪਣੇ ਹੱਕਾਂ ਦੀ ਖਾਤਰ ਲੜਾਈ ਲੜੀ। ਖੁਦ ਸੁਪਰੀਮ ਕੋਰਟ ਤੱਕ ਇੱਕ ਅਨਪੜ੍ਹ ਬੰਦਾ ਜਦੋਂ ਆਪਣੀ ਹੀ ਵਕਾਲਤ ਕਰਦਾ ਹੈ ਆਪਣੇ ਕੇਸ ਦੀ, ਤੇ ਉੱਥੋਂ ਜਿੱਤ ਕੇ ਵੀ ਆਉਂਦਾ ਹੈ। ਕਮੇਟੀ ਦੇ ਕੁਝ ਅਧਿਕਾਰੀਆਂ ਤੋਂ, ਕਰਮਚਾਰੀਆਂ ਜਿਹੜੇ ਲਾਲਚੀ ਸੀ, ਉਹਨਾਂ ਤੋਂ ਤੁਸੀਂ ਪਰੇਸ਼ਾਨ ਸੀ?
बहुत परेशान था उनका। फिर मिली मैंने 353 और 332।
ਕਿਸੇ ਕਰਮਚਾਰੀ ਦੇ ਗਲ ਪੈ ਗਏ ਸੀ?
ना ना ना, वो तो कितने थे, 50 जने थे। उन्होंने पीछों के अंदर हमला कराया उन्होंने।
ਅੱਛਾ, ਤੁਹਾਡੇ ਤੇ?
हाँ, पूरे गर्दन पे मारी नहीं, गर्दन की हड्डी टूट गई।
ਵਿਵਾਦ ਖੜਾ ਹੋਇਆ, ਸੱਟਾਂ ਤੁਹਾਡੇ ਲੱਗੀਆਂ, ਪਰ ਪਰਚਾ ਵੀ ਤੁਹਾਡੇ ਤੇ ਹੋਇਆ।
हाँ, ये तो चक्कर था ना, पर्चा भी मेरे को होया और चोट मेरे मारे गई सारी।
ਹਾਂ ਹਾਂ,
नहीं,
ਇਹ ਕਦੋਂ ਆਇਆ ਖਿਆਲ ਕਿ ਮੈਨੂੰ ਜਾਣਾ ਚਾਹੀਦਾ ਅਦਾਲਤ ਵਿੱਚ?
फिर मैं जज के सामने ले गया, मैं कहा जी ये तो नहीं जो आपने वकील दे रखा ना, ये तो सुनता है कौन मेरी।
ਹਾਂ, ਤੁਹਾਨੂੰ ਇਹ ਝਿਜਕ ਨਹੀਂ ਸੀ ਕਿ ਮੈਂ ਸਿੱਧਾ ਜਾਊਂਗਾ, ਆਪਦਾ ਕੇਸ ਖੁਦ ਲੜਾਂਗਾ ਤੇ ਕਿਤੇ ਹਾਰ ਹੀ ਨਾ ਜਾਵਾਂ?
ना ना ना, उसमें हार को नहीं होती।
ਅੱਛਾ, ਹਾਂ
अब जो सच्चाई बताओगा नहीं, उसकी हार आप तक कोई नहीं करे। हार होगी झूठे की, जो बहानेबाजी बनाओगा, ड्रामे करेगा, ये नहीं है जी, ये नहीं है।
ਹਾਂ ਹਾਂ। ਉਦੋਂ ਬੜੀ ਖੁਸ਼ੀ ਹੋਈ ਹੋਏਗੀ ਕਿ ਮੈਂ ਤੇ ਖੁਦ ਆਪਣੀ ਵਕਾਲਤ ਕੀਤੀ, ਜਿੱਤ ਗਏ। ਫਿਰ ਇੱਕ ਚੈਲੰਜ ਨਵਾਂ ਆ ਗਿਆ, ਕਿਉਂਕਿ ਮਾਰਕੀਟ ਕਮੇਟੀ ਤੇ ਪ੍ਰਸ਼ਾਸਨ ਤਾਂ ਸੁਪਰੀਮ ਕੋਰਟ ਪਹੁੰਚ ਗਿਆ।
हाँ,
ਪਹਿਲੀ ਵਾਰੀ ਜਦੋਂ ਦਿੱਲੀ ਜਾ ਰਹੀ ਸੀ ਸੁਪਰੀਮ ਕੋਰਟ, ਸਭ ਤੋਂ ਪਹਿਲਾਂ ਕਿੱਥੇ ਗੱਲ ਹੋਈ ਤੁਹਾਡੀ ਵੀ ਕਿਵੇਂ ਲੜੀਦੇ ਆ ਕੇਸ, ਕਿਵੇਂ ਜਾਈਦਾ ਅੰਦਰ, ਇਹ ਕਿਹਨੇ ਦੱਸਿਆ?
जज के पेश आ जाएगा। जज ने कहा भाई वो हो, ये तो बहुत गलत काम हो गया। जज का माथा ठनक गया।
ਤੁਹਾਡੀ ਕਹਾਣੀ ਜਦੋਂ ਪਹਿਲੀ ਵਾਰੀ ਸਾਨੂੰ ਵੀ ਪਤਾ ਲੱਗੀ, ਬੜੇ ਹੈਰਾਨ ਹੋਏ ਵੀ ਜਿਹੜਾ ਬੰਦਾ ਸਕੂਲ ਨਹੀਂ ਕਦੇ ਗਿਆ, ਉਹ ਸੁਪਰੀਮ ਕੋਰਟ ਤੋਂ ਕੇਸ ਜਿੱਤ ਕੇ ਆ ਗਿਆ।
मैं केस तभी मैं सच्चाई बताई ना सारी,
ਮਤਲਬ ਤੁਹਾਡੇ ਸੱਚ ਪੱਲੇ ਸੀ।
सच पर लगी सारी।
ਮਾਣ ਮਹਿਸੂਸ ਹੁੰਦਾ ਹੈ ਆ ਕੇ ਤੁਹਾਡੇ ਨਾਲ ਲੋਕੀ ਗੱਲਾਂ ਵੀ ਕਰਦੇ ਹੋਣੇ ਵੀ ਇਹ ਵਕੀਲ ਸਾਹਿਬ ਆ ਗਏ ਅੱਜ।
वो मजाक तो करे।
ਨੰਨਾ ਰਾਮ ਜੀ ਨੂੰ ਵਕੀਲ ਸਾਹਿਬ ਵਕੀਲ ਸਾਹਿਬ ਕਹਿੰਦੇ ਹੋਣੇ।
ना यार, वकील तो ये जो लीगल एड के ना सरकारी, जो को गरीब नहीं मिल जाए, ये उसके खिलाफ बोल रहे हैं पूरे।
ਹਾਂ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁਗਾਂ ਤੋਂ ਆਉਂਦੇ ਕਾਫਲੇ ਇਸੇ ਸੱਚ ਦਾ ਗਵਾਹ ਬਣਦੇ। ਇਸ ਕਹਾਣੀ ਨੂੰ, ਇਹਨਾਂ ਸਤਰਾਂ ਨੂੰ ਪੂਰੀ ਤਰ੍ਹਾਂ ਲਾਗੂ ਜ਼ਿੰਦਗੀ 'ਚ ਕੀਤਾ ਨੰਨਾ ਰਾਮ, ਜਿਨ੍ਹਾਂ ਦੀ ਉਮਰ ਲਗਭਗ 66 ਸਾਲ ਹੈ, ਜਿਨ੍ਹਾਂ ਨੇ ਕਦੇ ਸਕੂਲ ਦਾ ਗੇਟ ਤੱਕ ਨਹੀਂ ਤੱਕਿਆ, ਕਦੇ ਕਿਤਾਬ ਨਹੀਂ ਹੱਥ ਵਿੱਚ ਚੁੱਕੀ, ਪਰ ਉਸ ਬੰਦੇ ਨੇ ਆਪਣੇ ਜਜ਼ਬੇ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਆਪਣੇ ਹੱਕਾਂ ਦੀ ਖਾਤਰ ਲੜਾਈ ਲੜੀ। ਖੁਦ ਸੁਪਰੀਮ ਕੋਰਟ ਤੱਕ ਇੱਕ ਅਨਪੜ੍ਹ ਬੰਦਾ ਜਦੋਂ ਆਪਣੀ ਹੀ ਵਕਾਲਤ ਕਰਦਾ ਹੈ ਆਪਣੇ ਕੇਸ ਦੀ, ਤੇ ਉੱਥੋਂ ਜਿੱਤ ਕੇ ਵੀ ਆਉਂਦਾ ਹੈ। ਉਹ ਸਾਡੇ ਨਾਲ ਨੇ। ਇਸ ਕਮਾਈ ਕਿਰਤ ਦੇ ਨਾਲ ਆਪਣਾ ਘਰ ਚਲਾਉਂਦੇ ਨੇ, ਡਰਾਈ ਫਰੂਟ ਦੀ ਰੇਹੜੀ ਲਾਉਂਦੇ ਨੇ। ਉਹ ਸਾਡੇ ਨਾਲ ਖੜੇ ਆ। ਇਹਨਾਂ ਦੀ ਕਹਾਣੀ ਕੀ ਹੈ, ਇਹਨਾਂ ਦੀ ਜ਼ੁਬਾਨੀ ਅੱਜ ਸੁਣਾਂਗੇ। ਨੰਨਾ ਰਾਮ ਜੀ, ਤੁਹਾਡੀ ਇਸ ਕਿਰਤ ਦੇ ਨਾਲ ਇੱਕ ਗੁਜ਼ਾਰਾ ਜਾਂ ਪਰਿਵਾਰ ਦਾ ਚੱਲ ਰਿਹਾ ਸੀ, ਪਰ 2015 ਦੇ ਵਿੱਚ ਪ੍ਰਸ਼ਾਸਨ ਨੇ ਤੇ ਕਮੇਟੀ ਨੇ ਮਾਰਕੀਟ ਦੇ ਨੇ ਤੁਹਾਡੇ ਖਿਲਾਫ ਇੱਕ ਕੇਸ ਦਰਜ ਕਰਵਾਇਆ। ਤੁਸੀਂ ਉਸ ਨੂੰ ਚੁਣੌਤੀ ਦਿੱਤੀ ਹਾਈ ਕੋਰਟ ਵਿੱਚ। ਉਹ ਮਸਲਾ ਸ਼ੁਰੂ ਕਿੱਥੋਂ ਹੋਇਆ ਸੀ, ਪਹਿਲਾਂ ਉਹ ਦੱਸੋ।
वो हाई कोर्ट से शुरू हुआ फिर।
ਜੀ।
हाँ, फिर हाई कोर्ट लड़ाई थी, वो 10,000 रुपये मांगे थे कमेटी वाले महीने के, बस 10,000 दे दे, नहीं तो फिर हमें कार्रवाई करांगे।
ਲੜਾਈ ਕਿਸ ਗੱਲ ਦੀ ਸੀ, ਤੁਹਾਡੇ ਤੇ ਪਰਚਾ ਕਿਉਂ ਹੁੰਦਾ? ਜੀ। ਜੀ। ਅੱਛਾ।
फिर पीछे 10,000 तो कमाइए कौन, 10,000 की दूर है, 10,000 कमेटी वाले ने दे दो।
ਅੱਛਾ। ਹਾਂ।
फिर फायदा भी के स्टे लेने का, और पहले सुप्रीम कोर्ट उससे पहले भी गया, फिर बाद में गया।
ਜੀ। ਜੀ।
अगर 10,000 देने होंगे ना फिर किस उत्ते जाएंगे।
ਹਾਂ, ਮਤਲਬ ਮਾਰਕੀਟ ਕਮੇਟੀ ਦੇ ਕੁਝ ਅਧਿਕਾਰੀਆਂ ਤੋਂ, ਕਰਮਚਾਰੀਆਂ ਜਿਹੜੇ ਲਾਲਚੀ ਸੀ, ਉਹਨਾਂ ਤੋਂ ਤੁਸੀਂ ਪਰੇਸ਼ਾਨ ਸੀ?
बहुत परेशान था ਹੁਣ तो।
ਕਿੰਨੇ ਕੁ ਪੈਸੇ ਮੰਗਦੇ ਸੀ ਰੇਹੜੀਆਂ ਵਾਲਿਆਂ ਤੋਂ?
पहले तो जो दुकान वाले हैं ना, ये देवे है 15,000 20,000 में।
ਹਾਂ। ਅੱਛਾ।
ये थड़े और कमेटी वाले ले ले हैं 5,000 10,000, वो कम पीछे ले ले हैं।
ਹਾਂ। ਅੱਛਾ। ਹਾਂ।
वो नहीं करके फिर लोग रोड पे बैठने लग गए सारे।
ਇਸ ਗੱਲ ਤੋਂ ਤੁਸੀਂ ਇਕੱਲੇ ਤਾਂ ਨਹੀਂ ਪਰੇਸ਼ਾਨ ਹੋਣੇ, ਹੋਰ ਵੀ ਰੇਹੜੀਆਂ ਵਾਲੇ ਪਰੇਸ਼ਾਨ ਹੋਣਗੇ ਕਿ ਸਾਨੂੰ ਤੰਗ ਕੀਤਾ ਜਾਂਦਾ ਹੈ।
थोड़े बहुत तंग कर रहे थे वो दिखाने के लिए, भाई देखो इस पर स्टे है, परमिशन है, भाई इस पर भी कार्रवाई कर रहे हैं हमें, बता पर भी होगी कार्रवाई।
ਅੱਛਾ। ਹੂੰ। ਹਾਂ। ਤੁਸੀਂ ਕਿੰਨੀ ਦੇਰ ਤੋਂ ਇੱਥੇ ਕਿਰਤ ਕਰ ਰਹੇ ਹੋ, ਇਹ ਕੰਮ ਕਰ ਰਹੇ ਹੋ?
पूरे पहले था 96 से लेके 2002 लग, फिर वो स्टे टूटा था, कोई साजिश रची गई थी, उस साजिश की वजह से परमिशन टूटी थी।
ਅੱਛਾ। ਅੱਛਾ। ਅੱਛਾ, ਉਸ ਤੋਂ ਬਾਅਦ ਕਦੋਂ ਮੌਕਾ ਮਿਲਦਾ ਹੈ?
फिर सुप्रीम कोर्ट गया, फिर सुप्रीम कोर्ट ने कहा भाई ये लाइसेंस बनाओ नहीं आगे ना नए, भाई पहला इसको दे दियो था मैं बिना पॉलिसी के लाइसेंस थे, वो भूत बात थे, वो बेच के खा के कोई 50 लाख का कोई 1 करोड़ का सारा वो प्रॉपर्टी डीलर वाला काम कर लिया सरकार ने भी गले।
ਹਾਂ। ਹਾਂ। ਅੱਛਾ। ਅੱਛਾ। ਹਾਂ। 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 ਅੱਛਾ। ਹਾਂ।
अब फिर मैंने मिला नहीं, फिर भी उन्हें लाइसेंस दे दिए 2012-13 में, फिर भी नहीं मिला मना,
ਹੂੰ। ਹੂੰ। ਅੱਛਾ। ਅੱਛਾ।
जरा मिला ही नहीं लाइसेंस मना आज तक।
ਫਿਰ 2015 ਦੇ ਵਿੱਚ ਜਦੋਂ ਅਗਸਤ ਦਾ ਮਹੀਨਾ ਸੀ, ਜਦੋਂ ਤੁਹਾਡੇ ਤੇ ਇੱਕ ਪਰਚਾ ਹੋਇਆ?
हाँ हाँ हाँ, फिर मिली मैंने 353 332, हाँ दो धारा जरूरी मिली थी।
ਅੱਛਾ।
पर लाइसेंस
ਅੱਛਾ, ਤੁਸੀਂ ਕਿਸੇ ਕਰਮਚਾਰੀ ਦੇ ਗਲ ਪੈ ਗਏ ਸੀ?
ना ना ना, वो तो कितने थे, 50 जने थे, 50 एक थे और 50 100 के लो बंदे थे।
ਹਾਂ। ਅੱਛਾ। ਅੱਛਾ।
उन्होंने पीछे को कहते हमला कराया उन्होंने।
ਅੱਛਾ, ਤੁਹਾਡੇ ਤੇ?
हाँ, पूरे गर्दन पे मारी नहीं, गर्दन की हड्डी टूट गई।
ਹਾਂ। ਅੱਛਾ।
फिर वो पीजीआई में इलाज कराया, उन्होंने हड्डी उधर से निकाल के जा,
ਹਾਂ। ਅੱਛਾ, ਇਹ ਆਪਰੇਸ਼ਨ ਹੋਇਆ?
उधर से निकाल के ना, अरे उर को और नई हड्डी चढ़ा दी।
ਹਾਂ। ਹਾਂ। ਅੱਛਾ।
ये काम तो बनता नहीं, काम नहीं बनता बिल्कुल भी, कि आधा घंटे बैठ गया बैठ गया।
ਹੂੰ। ਹਾਂ।
फिर पीजीआई में डॉक्टर ने कहा तो बेड पर आराम कर ले, अगर साल 2 साल निकल जाएंगे ना तो फिर अब तेरी रामलीला खत्म।
ਅੱਛਾ। ਹਾਂ। ਅਰ ਜੇ ਉਸ ਵੇਲੇ ਜਦੋਂ ਵਿਵਾਦ ਖੜਾ ਹੋਇਆ, ਸੱਟਾਂ ਤੁਹਾਡੇ ਲੱਗੀਆਂ, ਪਰ ਪਰਚਾ ਵੀ ਤੁਹਾਡੇ ਤੇ ਹੋਇਆ।
हाँ हाँ, ये तो चक्कर था ना, पर्चा भी मेरे को होया और चोट मेरे मारे की सारी।
ਹਾਂ ਹਾਂ, ਤੇ ਉਹਨਾਂ ਨੂੰ ਕੋਈ ਚੋਟ ਨਹੀਂ ਲੱਗੀ ਸੀ ਸੱਟ?
ना ना, वो तो वो 100 जने थे, 50 तो वो सारा प्राइवेट सौदा था।
ਅੱਛਾ, ਇਹ 2015 ਦੀ ਗੱਲ ਹੈ।
सर हाँ, 15 की सरकारी आदमी कोई नहीं था।
ਹਾਂ। ਅੱਛਾ।
सरकारी तो कमेटी वाले दफ्तर का ताला मार के 4 बजे ही वो तो सारे निकल गए थे।
ਹਾਂ। ਅੱਛਾ।
बस जहाँ तुम पर्चा दोगे नहीं तो तारी नौकरी जाओगी।
ਅੱਛਾ।
वो प्राइवेट थे चेयरमैन और था पता नहीं क्या क्या चक्करबाजी था, सारा प्राइवेट सौदा था।
ਅੱਛਾ। ਫਿਰ ਤੁਹਾਨੂੰ ਇਸ ਗੱਲ ਦਾ ਰੋਸ ਸੀ ਮਨ ਦੇ ਵਿੱਚ ਕਿ ਨਹੀਂ, ਮੇਰੇ ਨਾਲ ਤਾਂ ਧੱਕਾ ਹੋ ਗਿਆ, ਮੈਨੂੰ ਲੜਨਾ ਚਾਹੀਦਾ ਆਪਦੇ ਲਈ?
नहीं
ਇਹ ਕਦੋਂ ਆਇਆ ਖਿਆਲ ਕਿ ਮੈਨੂੰ ਜਾਣਾ ਚਾਹੀਦਾ ਅਦਾਲਤ ਵਿੱਚ?
नहीं, फिर जल्दी चलेगा था मैं अदालत में तो।
ਅੱਛਾ। ਹਾਂ।
फिर उनने जगत बहाल करा दी, दोबारा लगवा दी फड़ी।
ਅੱਛਾ। ਅੱਛਾ।
फिर उन्होंने कहा भाई जो मारपीट करो नहीं, उससे पहले नोटिस दे दिया उसको, कानूनी नोटिस है, फिर कार्रवाई करियो, यूं नहीं लठ बजाना था हमने जाके ना।
ਅੱਛਾ। ਹਾਂ। ਅੱਛਾ। ਅੱਛਾ।
फिर उसने दुकान तो लगवा दी थी।
ਹਾਂ।
फिर उसके बाद फिर तो गया मैं वो ना ओड़े हाई कोर्ट में, हाँ बिना वकील के था, ओड़े भी हाई कोर्ट में वकील।
ਹੂੰ। supreme court. ਅੱਛਾ ਅੱਛਾ, ਹਾਈ ਕੋਰਟ। ਹਾਂ। ਅੱਛਾ, ਤੁਸੀਂ ਇੱਕ ਵਾਰੀ ਖਿਆਲ ਨਹੀਂ ਕੀਤਾ ਕਿ ਹਾਈ ਕੋਰਟ ਤਾਂ ਉੱਥੇ ਅਦਾਲਤਾਂ ਦੀ ਸਮਝ ਹੀ ਨਹੀਂ ਆਉਂਦੀ ਆਮ ਬੰਦੇ ਨੂੰ ਤਾਂ, ਖਾਸ ਕਰਕੇ ਉਹਨੂੰ ਜਿਹੜਾ ਅਨਪੜ੍ਹ ਹੈ, ਸਕੂਲ ਨਹੀਂ ਗਿਆ।
हाँ
ਤੁਹਾਨੂੰ ਇਹ ਝਿਜਕ ਨਹੀਂ ਸੀ ਕਿ ਮੈਂ ਸਿੱਧਾ ਜਾਊਂਗਾ, ਆਪਦਾ ਕੇਸ ਖੁਦ ਲੜਾਂਗਾ ਤੇ ਕਿਤੇ ਹਾਰ ਹੀ ਨਾ ਜਾਵਾਂ?
ना ना ना, उसमें हार को नहीं होती।
ਅੱਛਾ।
अब जो सच्चाई बताओगे नहीं उसकी हार आज तक कोई नहीं कदे।
ਹਾਂ ਹਾਂ
हार होगी झूठे की, जो बहानेबाजी बनाओगा, ड्रामे करेगा, ये नहीं है जी ये नहीं है, उसकी हार तो पक्की है।
ਹਾਂ ਹਾਂ ਹਾਂ। ਮਤਲਬ ਤੁਹਾਡਾ ਆਤਮ ਵਿਸ਼ਵਾਸ ਸੀ ਕਿ ਮੈਂ ਸੱਚਾ, ਮੈਂ ਤਾਂ ਜਿੱਤ ਹੀ ਜਾਣਾ।
अब मैं तो जीत जाना केस, मैं पहले विश्वास था।
ਹਾਂ। ਤੇ ਹਾਈ ਕੋਰਟ ਦੇ ਵਿੱਚ ਕਿੰਨੀਆਂ ਤਰੀਕਾਂ ਖੁਦ ਭੁਗਤੀਆਂ, ਖੁਦ ਵਕੀਲ ਬਣ ਕੇ ਅੰਦਰ ਗਏ?
उसमें गई मैं 4-5 तारीख भुगती मैंने।
ਅੱਛਾ।
फिर उन्होंने दे दिया लीगल एड का वकील बाद में।
ਅੱਛਾ। ਅੱਛਾ।
अच्छा, वो फिर तरखे भी नहीं गया,
ਅੱਛਾ।
वो मेरे खिलाफ बोलने लग गया। तो हाँ, तो अच्छा वकील भाई मैं कहा।
ਅੱਛਾ। ਹਾਂ।
फिर मैं और ले गया 5,000 का वकील करके।
ਅੱਛਾ।
फिर मैं जज के सामने ले गया, मैं कहा जी ये तो नहीं जो आपने वकील दे रखा ना, ये तो सुनता है कौन मेरी।
ਹਾਂ। ਅੱਛਾ।
फिर जज ने पूछा भाई क्यों नहीं सुनता तो इसकी, बोले तो और वकील खड़ा कर रहा दूसरा।
ਹਾਂ। ਹਾਂ।
फिर जज ने कहा जी ये वकील जो लीगल एड का ना हो आप यही रखांगे।
ਜੀ। ਹਾਂ।
फिर मैंने भी हाँ कर दी, मैं कहा जी आप कह रहे तो ठीक कह रहे आप तो।
ਅੱਛਾ।
फिर वो रखा, फिर जो मैंने लिख के दे रखा था ना पहले हाई कोर्ट को, उन्होंने जज ने कहा वकील को दोबारा ले आइयो, मेंशन करके दोबारा लिख के लिया, जो इसने लिख कर नहीं ये तो भी लिख के लिया, और 3 दिन का टाइम दे दिया था।
ਹਾਂ। ਹਾਂ। ਅੱਛਾ। ਹਾਂ। ਹਾਂ। ਅੱਛਾ।
फिर वो उसने जमा करा दिया वकील ने।
ਹਾਂ।
फिर बहस हुई।
ਹਾਂ। ਬਹਿਸ ਤੁਸੀਂ ਖੁਦ ਕੀਤੀ ਹਾਈ ਕੋਰਟ 'ਚ?
हाँ, बीच बीच में मैं बोलना पड़ा था, वो वकील मेरा खिलाफ बोल रहा था ना थोड़ा, ये माफिया जो माफिया ना, ये मंडी माफिया इस गले मिल रहा था वकील।
ਅੱਛਾ। ਅੱਛਾ। ਹਾਂ। ਫਿਰ ਉਹਦੇ ਵਿੱਚ ਵੀ ਤੁਹਾਨੂੰ ਸਾਲ ਕੁ ਲੱਗਿਆ ਜਦੋਂ 2016 ਦੇ ਵਿੱਚ ਤੁਹਾਡੇ ਹੱਕ 'ਚ ਫੈਸਲਾ ਸੁਣਾਇਆ ਹਾਈ ਕੋਰਟ ਨੇ।
हाँ, बीच को थोड़ा केस तारीख लंबी मिल गई थी।
ਅੱਛਾ।
उस करके थोड़ा ले।
ਫਿਰ 2016 ਵਿੱਚ ਤੁਹਾਡੀ ਜਿੱਤ ਹੋ ਗਈ ਕਿ ਨਹੀਂ, ਇਹ ਬੰਦਾ ਸੱਚਾ ਹੈ ਨੰਨਾ ਰਾਮ?
हाँ, ये ठीक है भाई, इसको 25,000 रुपये भाई इसी को देने ही है।
ਅੱਛਾ।
रामवीर भट्टी ना चेयरमैन, मैं तो इसको 25,000 दे, ये और कड़ियाँ जमा नहीं होंगे।
ਹਾਂ ਹਾਂ। ਅੱਛਾ। ਹਾਂ।
मैं निजी तो इसका हाथ में पकड़ा, ये अपनी जेब में डाल, तनी गलत काम करे।
ਅੱਛਾ। ਤੇ ਜਦੋਂ ਇੱਕ ਵਾਰੀ ਉਦੋਂ ਬੜੀ ਖੁਸ਼ੀ ਹੋਈ ਹੋਏਗੀ ਕਿ ਮੈਂ ਤੇ ਖੁਦ ਆਪਣੀ ਵਕਾਲਤ ਕੀਤੀ, ਜਿੱਤ ਗਏ। ਫਿਰ ਇੱਕ ਚੈਲੰਜ ਨਵਾਂ ਆ ਗਿਆ, ਕਿਉਂਕਿ ਮਾਰਕੀਟ ਕਮੇਟੀ ਤੇ ਪ੍ਰਸ਼ਾਸਨ ਤਾਂ ਸੁਪਰੀਮ ਕੋਰਟ ਪਹੁੰਚ ਗਿਆ।
हाँ, फिर ओड़ा चल ऐसी बात है नहीं, ओड़ा वाला तो नाम लेना ठीक नहीं यार कोई, ठीक है नहीं, कानून प्रणाली है ना, उसके खिलाफ बोलना अच्छा को नहीं होता ना।
ਹਾਂ ਜੀ ਜੀ। ਹਾਂ ਜੀ।
ओड़ा स्टे ले आए बिना बताए, फिर मैं भी गया ओड़ा।
ਅੱਛਾ। ਅੱਛਾ। ਪਹਿਲੀ ਵਾਰੀ ਜਦੋਂ ਦਿੱਲੀ ਜਾ ਰਹੇ ਸੀ ਸੁਪਰੀਮ ਕੋਰਟ, ਸਭ ਤੋਂ ਪਹਿਲਾਂ ਕਿੱਥੇ ਗੱਲ ਹੋਈ ਤੁਹਾਡੀ ਵੀ ਕਿਵੇਂ ਲੜੀਦੇ ਆ ਕੇਸ, ਕਿਵੇਂ ਜਾਈਦਾ ਅੰਦਰ, ਇਹ ਕਿਹਨੇ ਦੱਸਿਆ?
ये तो फिर ओड़ा मैंने पता था नहीं तो मैं कुकर जाना है ना, और गेट पास बनवा लिया मैंने।
ਅੱਛਾ। ਹਾਂ। ਅੱਛਾ। ਅੱਛਾ।
हाँ, नोटिस आ गया था मेरे घर उनका, फिर मैंने गेट पास बनवा लिया।
ਅੱਛਾ। ਹਾਂ।
फिर मैं जज के पेश आया जाकर, जब केस का नंबर आया, फिर जज ने कहा भाई हो ये तो बहुत गलत काम हो गया।
ਅੱਛਾ। ਹਾਂ। ਅੱਛਾ।
जज का माथा ठनक गया।
ਅੱਛਾ।
जब वो मैं लिख के ले गया था ना, वो पढ़े पुढ़े उसने सारे, बोले तो काम तो ठीक नहीं आ गलत।
ਹੂੰ। ਹਾਂਜੀ।
वो बोला भाई इनकी सुनूंगा मैं, फिर तेरी भी सुनूंगा।
ਅੱਛਾ।
वो फिर मामला गड़बड़ हो गया। जब जज ने कहा मैं तेरी भी सुनूंगा उसकी तारीफ सुनूंगा, पहले तो उन्हें सुनी थी, वो बोला मैं इसकी सुनूंगा एक तो।
ਉਸਕੀ ਵੀ ਸੁਣੂਗਾ। ਹਾਂ। ਅੱਛਾ।
फिर उनका थोड़ा दिमाग हिल गया सारे का उनका, चार पांच वकील दे रहा है।
ਅੱਛਾ। ਅੱਛਾ।
फिर बोले तो मामला गड़बड़ हो गया।
ਇੱਕ ਪਾਸੇ ਤੁਸੀਂ ਇਕੱਲੇ ਖੜੇ ਸੀ, ਬਾਕੀ ਉਹ ਵਕੀਲ ਵੱਡੀਆਂ ਫੀਸਾਂ ਦੇ ਕੇ ਗਏ ਹੋਣੇ ਆ ਲੈ ਕੇ ਤੁਹਾਡੇ ਖਿਲਾਫ।
हाँ, और से दिए थे पता नहीं 60-70, हाँ रुपये तो मोटे इकट्ठे करे थे, कम से कम 10-12 लाख इकट्ठे करे थे।
ਅੱਛਾ। ਹਾਂ ਹਾਂ ਹਾਂ। ਤੇ ਸੁਪਰੀਮ ਕੋਰਟ ਦੇ ਵਿੱਚ ਜਦੋਂ ਜੱਜ ਸਾਹਿਬ ਦੇ ਸਾਹਮਣੇ ਖੜ ਕੇ ਤੁਸੀਂ ਆਪਣੀ ਦਲੀਲ ਰੱਖਣੀ ਸੀ, ਆਪਣੀ ਗੱਲ ਰੱਖਣੀ ਸੀ, ਉਦੋਂ ਥੋੜਾ ਬਹੁਤਾ ਮਨ 'ਚ ਡਰ ਨਹੀਂ ਸੀ ਕਿ ਕੁਝ ਮੈਂ ਗਲਤ ਨਾ ਬੋਲ ਬੈਠਾ, ਕਿਤੇ ਮੇਰੇ ਖਿਲਾਫ ਨਾ ਹੋ ਜੇ ਜੱਜਮੈਂਟ?
हाँ, ना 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 ना, गलत को नहीं बोलना दौड़ा है, जो जुकर वो उनका रुख होगा नहीं, उस हिसाब से बोलना पड़ेगा सारा।
ਅੱਛਾ। ਅੱਛਾ। ਹਾਂ। ਕਿਉਂਕਿ ਤੁਹਾਡੀ ਕਹਾਣੀ ਜਦੋਂ ਪਹਿਲੀ ਵਾਰੀ ਸਾਨੂੰ ਵੀ ਪਤਾ ਲੱਗੀ, ਬੜੇ ਹੈਰਾਨ ਹੋਏ ਵੀ ਜਿਹੜਾ ਬੰਦਾ ਸਕੂਲ ਨਹੀਂ ਕਦੇ ਗਿਆ, ਉਹ ਸੁਪਰੀਮ ਕੋਰਟ ਤੋਂ ਕੇਸ ਜਿੱਤ ਕੇ ਆ ਗਿਆ।
मैं केस तभी मैं सच्चाई बताई ना सारी, उसने ताई केस दिया मेरा मुँह सच पर दी सारी, उस करके उन्होंने फिर मेरा केस सुनाया कि बाद में वो जज ने कहा भाई तू हनुमान के लड्डू बांट, मैं केस तो जीत गया।
ਹਾਂ। ਮਤਲਬ ਤੁਹਾਡੇ ਸੱਚ ਪੱਲੇ ਸੀ। ਹੂੰ ਹੂੰ। ਹਾਂ। ਅੱਛਾ। ਅੱਛਾ। ਇਹ ਕਦੋਂ ਪਹਿਲੀ ਵਾਰੀ ਪਤਾ ਲੱਗਿਆ ਉਹਨਾਂ ਨੇ ਕਿਹਾ ਕਿ ਕੇਸ ਤੁਹਾਡਾ ਜਿੱਤ ਗਏ ਤੁਸੀਂ?
वो नाम भी वो 20 तारीख को और सुप्रीम कोर्ट में था ना मैं हाँ 20 जून ना, हाँ उन्होंने कहा बहस करावांगे।
ਅੱਛਾ। ਹਾਂ, ਆ 20 ਜੂਨ ਨੂੰ। ਹਾਂ। ਹੂੰ
वो बोला यार बहस क्या ही कराओगे, कुछ तरह ये जो सरकार ने लिख के दे रखा है, इसमें है तो कुछ नहीं।
ਹੂੰ। ਹਾਂ। ਹੁਣ ਜੱਜਮੈਂਟ ਦੇ ਵਿੱਚ ਜੱਜ ਸਾਹਿਬ ਨੇ ਫਿਰ ਅਖੀਰ 'ਚ ਤੁਹਾਡਾ ਕੇਸ ਜੇਤੂ ਕਰਾਰ ਦੇ ਦਿੱਤਾ, ਉਹਦੇ 'ਚ ਹੋਰ ਕੀ ਕੀ ਪੈਨਲਟੀ ਲਾਏਗੀ ਤੁਹਾਨੂੰ, ਕੋਈ ਮੁਆਵਜ਼ਾ ਵੀ ਮਿਲੇਗਾ?
हाँ, उसमें वो जो हाई कोर्ट का है नहीं, उसके ऊपर मोहर लगा दी, जो इनने कहा हाई कोर्ट ने करा है बिल्कुल सही करा जमा,
ਹਾਂ ਹਾਂ। ਸੁਪਰੀਮ ਕੋਰਟ ਨੇ ਮੋਹਰ ਲਾਈ ਕਿ ਹਾਈ ਕੋਰਟ 'ਚ ਜਿਹੜਾ ਨੰਨਾ ਰਾਮ ਜੀ ਜਿੱਤ ਕੇ ਆਏ ਨੇ, ਇਹ ਠੀਕ ਹੈ ਫੈਸਲਾ।
ये ठीक है जमा, इसमें इसने कोई गलती नहीं करी इसमें।
ਹਾਂ। ਅੱਛਾ। ਤੇ ਹੁਣ ਮਾਣ ਮਹਿਸੂਸ ਹੁੰਦਾ ਹੈ ਆ ਕੇ ਤੁਹਾਡੇ ਨਾਲ ਲੋਕੀ ਗੱਲਾਂ ਵੀ ਕਰਦੇ ਹੋਣੇ ਵੀ ਇਹ ਵਕੀਲ ਸਾਹਿਬ ਆ ਗਏ ਅੱਜ?
<laughs> वो मजाक तो करे जाए।
ਹੁਣ ਤਾਂ ਨੰਨਾ ਰਾਮ ਜੀ ਨੂੰ ਵਕੀਲ ਸਾਹਿਬ, ਵਕੀਲ ਸਾਹਿਬ ਕਹਿੰਦੇ ਹੋਣੇ।
ना यार, वकील तो ये जो लीगल एड के ना सरकारी, जो को गरीब नहीं मिल जाए, ये उसके खिलाफ बोल रहे हैं पूरे हैं, इनका सुधार नहीं हो रहा।
ਹਾਂ। ਇਹ ਪ੍ਰੇਰਣਾ ਕਿੱਥੋਂ ਆਈ ਤੁਹਾਨੂੰ ਆਪ ਖੁਦ ਲੜਨ ਦੀ?
बस वो पहले दिमाग थोड़ा तेज था ये बीमारी से पहले।
ਹਾਂ। ਬੱਚਿਆਂ ਨੂੰ ਹੁਣ ਪੜ੍ਹਾ ਰਹੇ ਹੋ ਅੱਗੇ? ਬੱਚੇ ਪੜ੍ਹ ਰਹੇ ਆ?
ग्रेजुएट हैं सारे।
ਅੱਛਾ। ਹੁਣ ਕਿਤੇ ਮਨ 'ਚ ਆਈ ਹੈ ਇੱਛਾ ਇਹ ਆਪਦੀ ਕਹਾਣੀ ਦੇ ਵਿੱਚੋਂ ਕਿ ਬੱਚੇ ਨੂੰ ਘੱਟੋ ਘੱਟ ਇੱਕ ਨੂੰ ਵਕੀਲ ਤਾਂ ਬਣਾਵਾਂ, ਜਿਹੜਾ ਦੂਜਿਆਂ ਨੂੰ ਵੀ ਇਨਸਾਫ ਦਵਾ?
भाई न्यू है, एक लड़का है, एक लड़की, वो हेल्थ ऑफिसर है।
ਜੀ। ਅੱਛਾ।
करनाल है।
ਅੱਛਾ।
और लड़का अपना बिजनेस कर रहा है।
ਹਾਂ, ਤਾਂ ਹੁਣ ਤੁਹਾਨੂੰ ਇਹ ਜਿਹੜੀ ਇਹ ਕੰਮ ਕਿਰਤ ਹੈ ਜਿਹੜੀ, ਹੁਣ ਤੁਹਾਨੂੰ ਜਦੋਂ ਸਵੇਰੇ ਆਉਂਦੇ ਹੋਵੋਗੇ ਖੋਲ੍ਹਣ ਲਈ ਦੁਕਾਨ, ਹੁਣ ਖੁਸ਼ੀ ਹੁੰਦੀ ਹੋਣੀ ਕਿ ਮੈਨੂੰ ਹੁਣ ਕੋਈ ਹਿਲਾ ਨਹੀਂ ਸਕਦਾ।
वो हाँ ना ही को नहीं आंदे बुरा को।
ਹਾਂ।
कोई अफसर हो ना, वो आंदा को नहीं परा को।
ਅੱਛਾ।
बस वो कब्जे कुब्जे देख के ही है।
ਹਾਂ।
घुमाइए कैमरा के बारे में।
ਜੀ।
ये है ना कब्जे गोदाम बना के रोड पे सारे, भाई इन्हें देख के चले जाऊँ मैं।
ਹਾਂ। ਹੂੰ। ਜੀ।
अब मेरे का नहीं आंदा कोई नहीं फिर।
ਅੱਛਾ, ਇਹਨਾਂ ਨੂੰ ਦੇਖਦੇ ਆ ਫਿਰ
ये हाँ, इन्हें देख के नहीं के चक्कर है, ये पूछा है क्या कौन नया अफसर आओ जे।
ਜੀ। ਨੰਨਾ ਰਾਮ ਜੀ, ਇੱਕ ਗੱਲ ਦੱਸੋ, ਕਿਉਂਕਿ ਤੁਸੀਂ ਆਪਣੀ ਇਹ ਲੜਾਈ ਤਾਂ ਜਿੱਤ ਗਏ, ਕਈ ਲੋਕ ਮਾਯੂਸ ਹੋ ਕੇ ਘਰੇ ਬੈਠ ਜਾਂਦੇ ਆ ਕਿ ਹੁਣ ਸਾਨੂੰ ਇਨਸਾਫ ਕਿੱਥੇ ਮਿਲਣਾ ਜੀ, ਸਾਡੇ ਕੋਲ ਤੇ ਨਾ ਕੁਝ ਪੱਲੇ ਹੈ, ਨਾਲੇ ਸਾਨੂੰ ਸਿੱਖਿਆ ਨਹੀਂ ਹੈ, ਨਾ ਸਾਡਾ ਅਸੀਂ ਪੈਸਾ ਇੰਨਾ ਲਾ ਸਕਦੇ। ਤੁਹਾਡਾ ਖਰਚ ਕਿੰਨਾ ਕੁ ਹੋਇਆ ਹੈ ਸਾਰੀ ਲੜਾਈ ਜਿੱਤਣ 'ਚ?
ये तो बहुत ही कई लाख रुपए खर्च है।
ਅੱਛਾ।
वही खर्च तो। पर हाँ ना, फिर नहीं वो नहीं, जब मैं केस लिखाऊँ नहीं, केस लिखने में पहले 2000 रुपये ले हैं और 100 रुपये ले हैं मोर मार मराने वाले ओड़ा।
ਪਰ ਤੁਸੀਂ ਇੱਕ ਜਿੱਦ ਫੜ ਲਈ ਕਿ ਨਹੀਂ। ਹਾਂ। ਅੱਛਾ। ਅੱਛਾ।
21 हो गए।
ਹਾਂ।
और फिर को मुंशी मानसी पकड़ लियो मैं।
ਅੱਛਾ।
भाई इस वक्त हमें सारे नंबर ला दो।
ਅੱਛਾ।
जो सा लिखे नहीं हो, लिखा मैंने बेरा है कि मैं लिखवा क्या तो बता दूंगा मैं।
ਹਾਂ। ਹਾਂ। ਹਾਂ।
इस पर हमें नंबर ला दो सारे।
ਹਾਂ।
फिर नंबर लाएगा ना, फिर ओड़ा जड़ा और जमा कराओ नहीं, और जमा करा दी मैं।
ਹੂੰ। ਜੀ।
फिर उसमें कई बार यूँ कह दिया मैं तो गलती होगी, ठीक नहीं है, पूरा साइन नहीं होए, तारीख नहीं डली, वो नहीं डली, या नहीं डली।
ਹੂੰ। ਹਾਂ।
फिर मैं दोबारा जाकर हुआ वो मुंशी मानसी भी डलवा दी फिर मैं।
ਜੀ। ਜੀ।
भाई फिर वो लग जे है। फिर तारीख जो वकीला केस आओ नहीं, वो न्यू आ जे है।
ਹਾਂ। ਹਾਂ।
फिर वो पूछा भाई की तकलीफ भाई तना तकलीफ तो मैं बाकी तो लिखी हूँ, फिर मुँह जुबानी बता दी मैंने सारी तकलीफ तो मैं सारी यही है।
ਹਾਂ। ਹੂੰ। ਜੀ। ਤਾਂ ਤੁਸੀਂ ਇਸ ਤਰ੍ਹਾਂ ਲੜਾਈ ਆਪਣੀ ਇੱਕ ਅੰਜਾਮ ਤੱਕ ਪਹੁੰਚਾ ਦਿੱਤੀ, ਜਿੱਤ ਕੇ ਵਾਪਸ ਪਰਤੇ।
हाँ, अभी तो मंड रहा है, अभी तो मंडी रह रही है।
ਹਾਂ।
39 की मंडी।
ਹਾਂਜੀ।
उसका सारा ऑर्डर है।
ਅੱਛਾ।
ऑर्डर जजा ने कहा था।
ਹੁਣ ਤੇ ਅੱਜ ਕੱਲ੍ਹ ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ, ਯਾਰ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਡੀ ਮਦਦ ਕਰੋ।
अब पूछन तो आवे हैं, फिर मैं कहा भाई इतना मैंने पता नहीं और के बारे में तो, बस दूसरे तकलीफ पता मैंने खास पता नहीं है ना, भाई तेरी क्या तकलीफ है।
ਹਾਂ। ਹੂੰ। ਹੂੰ।
अब मेरी तकलीफ थी, मैं तो बता दी थी।
ਜੀ।
अब वो जो 80 किले हैं 39 मंडी में, उनमें तो 2 किले तो रख लिए इनने, पता नहीं क्या करेंगे उनका, और 2-3 किले रोड में चले गए।
ਹਾਂ। ਜੀ। ਅੱਛਾ। ਹੂੰ।
बाकी वो सारा ओड़ा 100-150 बना रखा है, वो भी गिर जाना ही है।
ਹਾਂ। ਹੂੰ।
बाकी वो मेरे ख्याल थोड़ा झुग्गी बनेगी सारी कुछ नहीं।
ਤਾਂ ਨੰਨਾ ਰਾਮ ਜੀ ਨਾਲ ਅਸੀਂ ਗੱਲ ਕੀਤੀ, ਇਹਨਾਂ ਨੂੰ ਅਸੀਂ ਅੱਜ ਦੀ ਘੜੀ ਦੇ ਵਿੱਚ ਵਕੀਲ ਕਹੀਏ ਤਾਂ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ। ਇਹ ਵਕੀਲ ਹੋਣਾ ਜਾਂ ਵਕੀਲ ਨੰਨਾ ਰਾਮ ਕਹਿਣਾ ਇਹਨਾਂ ਨੂੰ ਗਲਤ ਨਹੀਂ ਹੋਵੇਗਾ, ਕਿਉਂਕਿ ਸਰਜੀਤ ਪਾਤਰ ਸਾਹਿਬ ਦੀਆਂ ਉਹਨਾਂ ਸਤਰਾਂ ਨੂੰ ਇਹਨਾਂ ਨੇ ਜ਼ਿੰਦਗੀ ਵਿੱਚ ਲਾਗੂ ਕਰਕੇ ਦਿਖਾਇਆ। ਨਵੇਂ ਰਾਹ, ਨਵੇਂ ਪੈਂਡੇ ਬਣਾਏ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਨਾਲ ਕੋਈ ਵਧੀਕੀ ਹੁੰਦੀ ਹੈ ਗਰੀਬ ਨਾਲ, ਮਿਹਨਤਕਸ਼ ਦੇ ਨਾਲ, ਤਾਂ ਇਹਨਾਂ ਦੀ ਕਹਾਣੀ ਤੋਂ ਪ੍ਰੇਰਣਾ ਲੈ ਕੇ ਆਪਣੀ ਲੜਾਈ ਆਪ ਲੜ ਸਕਦੇ ਨੇ। ਕਿਸੇ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਔਰ ਲੜਾਈ ਅੰਤ ਤੱਕ ਲੈ ਕੇ ਗਏ, ਅੰਜਾਮ ਤੱਕ ਲੈ ਕੇ ਗਏ ਔਰ ਸੁਪਰੀਮ ਕੋਰਟ ਦੇ ਵਿੱਚ ਖੁਦ ਆਪਣੀ ਵਕਾਲਤ ਕਰਕੇ ਕੇਸ ਜਿੱਤਦੇ ਨੇ ਤੇ ਅੱਜ ਆਪਣੀ ਕਿਰਤ ਉਸੇ ਹਿਸਾਬ ਦੇ ਨਾਲ ਚੰਡੀਗੜ੍ਹ ਦੀ ਸਬਜ਼ੀ ਮੰਡੀ ਦੇ ਵਿੱਚ 26 ਸੈਕਟਰ ਦੇ ਵਿੱਚ ਉਸੇ ਤਰ੍ਹਾਂ ਆਪਣੀ ਕਿਰਤ ਕਰਦੇ ਦਿਖਾਈ ਦੇ ਰਹੇ ਨੇ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.